ਸਤਿ ਸ਼੍ਰੀ ਅਕਾਲ ਜੀ ਵੀਰਾਂ ਤੇ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਬੇਬੇ ਦੀ ਰਸੋਈ ਵਿੱਚ ਦਾ ਸਵਾਗਤ ਆ। ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਆ ਅੱਜ Besan ਦੀਆਂ ਪਿੰਨੀਆਂ, ਜਿਹੜੀਆਂ ਆਪਾਂ ਹਲਵਾਈ ਦੀ ਦੁਕਾਨ ਤੋਂ ਲਿਆਉਣੇ ਹੁੰਦੇ ਹੈਗੇ Besan ਦੀਆਂ ਪਿੰਨੀਆਂ। ਅੱਜ ਆਪਾਂ Besan ਦੀਆਂ ਪਿੰਨੀਆਂ ਘਰ ਦੇ ਵਿੱਚ ਬਣਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਕਿੱਦਾਂ ਬਣਾਉਣੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਘਿਓ ਪਾਉਣੇ ਆਗੇ। ਆਪਾਂ ਇੱਕ ਕੌਲੀ ਦੇਸੀ ਘਿਓ ਦੀ ਲੈਤੀ ਹੈਗੀ ਤੇ ਇਹ ਆਪਾਂ ਘਰੇ ਖਾਣੀਆਂ ਨੇ ਤੇ ਇਸ ਲਈ ਆਪਾਂ ਦੇਸੀ ਘਿਓ ਹੀ ਵਰਤਦੇ ਆਂਗੇ। ਤੇ ਤੁਸੀਂ ਕਿਸੇ ਵੀ ਘਿਓ ਦੇ ਵਿੱਚ ਜੇ ਘਰੇ ਖਾਣੀਆਂ ਤਾਂ ਭੈਣੇ ਦੇਸੀ ਘਿਓ ਬੱਚਿਆਂ ਨੂੰ ਖਵਾਉਣੀਆਂ ਤਾਂ ਦੇਸੀ ਘਿਓ ਦੇ ਵਿੱਚ ਹੀ ਬਣਾਇਓ। ਮੈਂ ਇਹੀ ਗੱਲ ਕਹਿੰਦੀ ਹੁੰਦੀ ਹਾਂ, ਜੇ ਬੱਚਿਆਂ ਨੂੰ ਖਵਾਉਣੀ ਚੀਜ਼ ਤਾਂ ਦੇਸੀ ਘਿਓ ਦੇ ਵਿੱਚ ਹੀ ਖਵਾਇਓ। ਤੇ ਇਹ ਆਪਾਂ ਦੇਸੀ ਘਿਓ ਲੈਤੀ ਇੱਕ ਕੌਲੀ, ਇੱਕ ਕੌਲੀ ਆਪਾਂ ਦੇਸੀ ਘਿਓ ਦੀ ਲੈ ਲਈ। ਤੇ ਇਹ ਆਪਣੀ ਕੜਾਹੀ ਗੈਸ ਤੇ ਚੱਲਦਾ ਆਪਣਾ, ਕੜਾਹੀ ਆਪਣੀ ਗਰਮ ਆ। ਤੇ ਇਹਨੂੰ ਜਦੋਂ ਮੈਲਟ ਹੋ ਗਿਆ ਘਿਓ ਤੇ ਉਦੋਂ ਆਪਾਂ ਇਹਦੇ ਵਿੱਚ ਇੱਕ ਇਹੀ ਕੌਲੀ Besan ਦੀ ਪਾਵਾਂਗੇ। ਘਿਓ ਆਪਣਾ ਮੈਲਟ ਹੋ ਗਿਆ। ਹੁਣ ਆਪਾਂ ਇੱਕ ਕੌਲੀ ਇੱਕ ਕੌਲੀ ਆਪਾਂ Besan ਦੀ ਲਵਾਂਗੇ। ਛਾਣਨੀ ਦੇ ਨਾਲ ਸਾਣ ਲਾਂਗੇ ਨਾਲ ਦੀ ਨਾਲ ਹੀ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ। ਜਿਹੜੀਆਂ ਪਿੰਨੀਆਂ ਬਣਾਉਣੇ ਹੁੰਦੇ ਹੈਗੇ ਇਹਨਾਂ ਦੇ ਵਿੱਚ ਪ੍ਰੋਪਰ ਹੀ ਘਿਓ ਪੈਂਦਾ ਹੁੰਦਾ ਹੈਗਾ, ਉਨਾ ਹੀ ਘਿਓ ਤੇ ਉਨਾ ਹੀ Besan. ਤੇ ਤੁਸੀਂ ਪਹਿਲਾਂ ਵੀ ਛਾਣ ਕੇ ਰੱਖ ਸਕਦੇ ਹੋਗੇ। ਤੇ ਮੈਂ ਕਿਹਾ ਚੱਲ ਕੜਾਹੀ ਖੁੱਲ੍ਹੀ ਹੋਈ ਹੈਗੀ ਤੇ ਮੈਂ ਨਾਲ ਦੀ ਨਾਲ ਹੀ ਕੜ ਛਾਣ ਲੈਣੀ ਹੈਗੀ। ਤੇ ਇਹਨਾਂ ਦੇ ਵਿੱਚ ਇਹਨੂੰ ਹੀ ਖੰਡ ਪਊਗੀ ਤੇ ਬਗੈਰ ਚਾਸਨੀ ਤੋਂ ਬਣਾ ਬਣਾਵਾਂਗੇ ਪਿੰਨੀਆਂ, ਜਿਹੜੀਆਂ ਬਣਾਉਣੀਆਂ ਨੇ ਬਗੈਰ ਚਾਸਨੀ ਤੋਂ ਬਣਾਵਾਂਗੇ। ਇਹ ਤੁਸੀਂ ਸਾਰੀ ਵੀਡੀਓ ਦੇਖਿਓ, ਸਾਰੀ ਵੀਡੀਓ ਦੇਖ ਕੇ ਉਸੇ ਤਰ੍ਹਾਂ ਤੁਸੀਂ ਘਰੇ ਬਣਾਇਆ ਕਰੋ ਤੇ ਫਿਰ ਮੈਨੂੰ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਬੇਬੇ ਦੀ ਰਸੋਈ ਨੂੰ। ਤੇ ਭੈਣੇ ਮੇਰਾ ਵੀ ਹੌਸਲਾ ਵੱਧਦਾ ਹੈ ਨਾ ਜਦੋਂ ਤੁਸੀਂ ਕਮੈਂਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਆਪਾਂ ਜਿਹੜੀਆਂ ਬਰੀਕ ਬਰੀਕ ਡਲੀਆਂ ਜਿਹੀਆਂ ਇਹ ਆਪਾਂ ਕੱਢਤੀਆਂ ਵਿੱਚੋਂ। ਹੋਰ Besan ਦੇ ਵਿੱਚ ਕੁਛ ਨਹੀਂ ਸੀਗਾ ਕਿਉਂਕਿ ਆਪਾਂ ਪੈਕਟ ਬੰਦ Besan ਲੈ ਕੇ ਆਉਣੇਗੇ। ਜਿਹੜਾ ਪੈਕਟ ਬੰਦ Besan ਹੁੰਦਾ ਉਹ Besan ਦੇ ਵਿੱਚ ਛੇਤੀ ਕੀਤੇ ਕੁਛ ਨਹੀਂ ਹੁੰਦਾ ਗਾ।
ਤੇ ਕਿਉਂਕਿ ਆਪਣਾ ਜਿਹੜਾ ਮਹੀਨਾ ਗਾ ਹੁਣ ਬਰਸਾਤਾਂ ਦਾ ਲੰਘ ਕੇ ਗਿਆ ਗਾ, ਤੇ ਇਹ ਸਾਉਣ ਭਾਦੋਂ ਦੇ ਵਿੱਚ ਤਾਂ ਵੈਸੇ ਸੁੰਡੀ ਵਗੈਰਾ ਤੇ ਜਾਂ ਸੁਸਰੀ ਵਗੈਰਾ ਚੀਜ਼ ਦੇ ਵਿੱਚ ਆਮ ਹੀ ਪੈ ਜਾਂਦੀ ਆ। ਤੇ ਇਸ ਲਈ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਵੀ ਵੱਧ ਤੋਂ ਵੱਧ ਚੀਜ਼ ਪੈਕਟ ਬੰਦ ਹੀ ਲੈਤੀ ਜਾਵੇ। ਪੈਕਟ ਬੰਦ ਚੀਜ਼ ਭੈਣੇ ਵਧੀਆ ਹੁੰਦੀ ਹੈਗੀ। ਤੇ ਹੁਣ ਆਪਣਾ ਇਹ ਸਾਰਾ ਕੁਝ ਮਿਕਸ ਹੋ ਗਿਆ ਤੇ ਆਪਾਂ ਇਹਨੂੰ ਗੈਸ ਨੂੰ ਘੱਟ ਕਰ ਦਿੰਨੇ ਆ। ਹੁਣ ਗੈਸ ਘੱਟ ਕਰਕੇ ਆਪਾਂ ਇਹਨੂੰ ਜਿੰਨਾ ਚਿਰ ਪੱਕਦਾ ਨਹੀਂ ਗਾ, ਇਹਨੂੰ ਉਨਾ ਚਿਰ ਸਲੋ ਗੈਸ 'ਤੇ ਪਕਾਵਾਂਗੇ। ਇਸੇ ਤਰ੍ਹਾਂ ਹੀ ਸਲੋ ਸਲੋ ਗੈਸ 'ਤੇ ਪਕਾਉਣਾ ਆਪਾਂ। ਇਹ ਤੁਸੀਂ ਭੈਣੇ ਧਿਆਨ ਇਹੀ ਰੱਖਣਾ ਵੀ ਗੈਸ ਦੀ ਫਲੇਮ ਬਹੁਤ ਜ਼ਿਆਦਾ ਤੇਜ਼ ਨਹੀਂ ਕਰਨਾ ਤੇ ਸਲੋ ਗੈਸ 'ਤੇ ਇਹਨੂੰ ਚੀਜ਼ ਨੂੰ ਬਣਾਉਣਾ ਆਪਾਂ। ਸਲੋ ਗੈਸ 'ਤੇ ਜਿਹੜਾ Besan ਭੁੱਜੂਗਾ ਤੇ ਉਹ ਪੂਰਾ ਪਰਫੈਕਟ ਭੁੱਜਦਾ ਗਾ। ਤੇ ਜਿਹੜੀ ਆਪਾਂ barfi ਬਣਾਉਣੇ ਹੈਗੇ ਤੇ Besan ਦੀ barfi ਤੁਸੀਂ ਦੇਖੀ ਹੋਣੀ ਹੈ ਪਹਿਲਾਂ, ਤੇ ਉਸ barfi ਨਾਲੋਂ ਇਹਨੂੰ ਆਪਾਂ ਜ਼ਿਆਦਾ ਲਾਲ ਕਰਨਾ। ਜਿਹੜੀਆਂ ਪਿੰਨੀਆਂ ਹੁੰਦੀਆਂ ਨੇ, ਇਹ Besan ਜ਼ਿਆਦਾ ਲਾਲ ਕਰਨਾ ਹੁੰਦਾ। ਤੇ ਤੁਸੀਂ ਦੇਖੀ ਚੱਲਿਓ ਤੇ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਹਾਂਜੀ, ਆਪਣਾ Besan ਭੁੱਜਣ ਲੱਗ ਗਿਆ ਤੇ ਤਕਰੀਬਨ ਭੱਜ ਹੀ ਚੁੱਕਿਆ ਗਾ। ਤੇ ਆਹ ਦੇਖੋ, ਲਾਲ ਹੋਣ ਲੱਗ ਗਿਆ Besan ਆਪਣਾ ਤੇ ਘਿਓ ਵੀ ਛੱਡ ਗਿਆ ਬਿਲਕੁਲ। ਤੇ ਦੇਖੋ, ਤੇ ਆਪਾਂ ਹਜੇ ਇਹਨੂੰ ਹੋਰ ਭੁੰਨਣਾ ਗਾ, ਕਿਉਂਕਿ ਜਿਹੜੀ ਆਪਾਂ barfi ਬਣਾਉਣੇ ਆ, ਉਹ ਇਸ ਤਰ੍ਹਾਂ ਜਦੋਂ Besan ਹੋ ਜਾਂਦਾ ਆਪਾਂ ਉਦੋਂ ਬਣਾਉਣੇ ਆ। ਜਦੋਂ ਇਸ ਤਰ੍ਹਾਂ Besan ਹੋ ਜਾਂਦਾ ਨਾ, ਉਦੋਂ ਆਪਾਂ barfi ਬਣਾਉਣੇ ਆ। ਜਿਹੜੀਆਂ ਇਹ ਪਿੰਨੀਆਂ, ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨਣਾ ਪੈਂਦਾ ਗਾ, ਤੇ ਇਹਨਾਂ ਨੂੰ ਭੁੰਨਣ ਦੇ ਲਈ ਹਜੇ ਇੱਕ ਦੋ ਮਿੰਟ ਹੋਰ ਲੱਗਣਗੇ। ਆਪਣਾ ਗੈਸ ਸਲੋ 'ਤੇ ਹੀ ਹੈਗਾ ਤੇ ਸਲੋ 'ਤੇ ਰੱਖ ਕੇ ਤੁਸੀਂ ਭੁੰਨਣਾ ਗਾ, ਕਿਉਂਕਿ Besan ਅੰਦਰ ਤੱਕ ਭੁੱਜ ਜਾਂਦਾ। ਫਿਰ ਜੇ ਤੁਸੀਂ ਫੁੱਲ ਕਰਕੇ ਗੈਸ ਭੁੰਨੋਗੇ ਤਾਂ ਭੈਣੇ ਉੱਪਰੋਂ ਉੱਪਰੋਂ ਆਪਣਾ Besan ਭੁੱਜ ਜੂਗਾ ਤੇ ਜਾਂ ਅੱਧਾ ਭੁੱਜ ਜੂ, ਅੱਧਾ ਕੱਚਾ ਰਹਿ ਜੂਗਾ, ਇਸ ਤਰ੍ਹਾਂ ਹੋ ਜਾਂਦਾ ਉਹ। ਤੇ ਉਹਦੇ ਨਾਲ ਫਿਰ ਉਹ ਤੁਹਾਨੂੰ ਸਵਾਦ ਨਹੀਂ ਆਉਂਦਾ, ਤੇ ਜਿਹੜਾ ਸਵਾਦ ਪ੍ਰੋਪਰ ਭੁੰਨੇ Besan ਤੋਂ ਆਉਂਦਾ ਗਾ। ਇਸ ਲਈ ਭੈਣੇ ਵੀਡੀਓ ਸਾਰੀ ਦੇਖਿਆ ਕਰੋ, ਸਾਰੀ ਦੇਖ ਕੇ ਵੀਡੀਓ ਫਿਰ ਚੀਜ਼ ਬਣਾਇਆ ਕਰੋ। ਆਹ ਦੇਖੋ, ਹੁਣ ਆਪਣਾ ਲਾਲ ਹੋ ਗਿਆ ਬਿਲਕੁਲ। ਆਹ ਦੇਖੋ, ਆਪਾਂ ਇਹਦੇ 'ਚ ਕੋਈ ਕਲਰ ਨਹੀਂ ਪਾਉਣਾ ਗਾ ਤੇ ਕੁਛ ਨਹੀਂ ਪਾਉਣਾ, ਤੇ ਬਗੈਰ ਕਲਰ ਤੋਂ ਆਪਾਂ ਪ੍ਰੋਪਰ ਇਸੇ ਕਲਰ ਦੀਆਂ, Besan ਵਾਲੇ ਕਲਰ ਦੀਆਂ ਆਪਾਂ ਪਿੰਨੀਆਂ ਬਣਾਵਾਂਗੇ। ਕਿਉਂਕਿ ਤੁਸੀਂ ਲਿਆਉਂਦੇ ਹੋਵੋਗੇ ਆਮ ਹੀ ਪਿੰਨੀਆਂ Besan ਦੀਆਂ ਪਿੰਨੀਆਂ, ਉਹ ਖਾਣ ਦੇ ਬਹੁਤ ਲੋਕ ਖਾਣ ਦੇ ਸ਼ੌਕੀਨ ਨੇ ਪਿੰਨੀਆਂ Besan ਦੀਆਂ, ਤੇ ਉਹ ਪਿੰਨੀਆਂ ਦੇ ਵਿੱਚ ਕਿਸੇ ਕਿਸੇ ਦੀ ਪਾਇਆ ਹੁੰਦਾ ਭੈਣੇ ਕਲਰ, ਤੇ ਹਲਵਾਈ ਤਾਂ ਵੈਸੇ ਪਾ ਹੀ ਦਿੰਦੇ ਨੇਗੇ, ਤੇ ਆਪਾਂ ਨਹੀਂ ਪਾਉਣਾ ਗਾ। ਹਾਂਜੀ, ਆਹ ਦੇਖੋ ਜੀ, ਆਪਣਾ Besan ਬਿਲਕੁਲ ਭੁੱਜ ਚੁੱਕਿਆ ਤੇ ਗੈਸ ਆਪਾਂ ਕਰਤਾ ਬੰਦ।
ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਤੀਕਰ ਇਸੇ ਤਰ੍ਹਾਂ ਹੀ ਹਿਲਾਉਣੇ ਆ। ਜਦੋਂ Besan ਪ੍ਰੋਪਰ ਠੰਡਾ ਹੋ ਗਿਆ ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੇ ਹਿਸਾਬ ਤੇ ਇਹਦੇ ਵਿੱਚ ਖੰਡ ਪਾਉਣੀ ਹੈਗੀ। ਇਹ ਪ੍ਰੋਪਰ ਠੰਡਾ ਹੋਏ ਤੋਂ ਪਾਉਣੀ ਹੈ ਭੈਣੇ, ਓਨਾ ਚਿਰ ਆਪਾਂ ਇਹਦੇ ਵਿੱਚ ਖੰਡ ਨਹੀਂ ਪਾਉਣੀ ਗੀ। ਪੂਰਾ ਠੰਡਾ ਕਰਨਾ ਇਹ ਜਮਾਂ ਆਪਾਂ ਠੰਡਾ ਕਰਕੇ ਫਿਰ ਇਹ 'ਚ ਪਾਵਾਂਗੇ, ਓਨਾ ਚਿਰ ਆਪਾਂ ਇਹ ਠੰਡਾ ਕਰੀ ਚੱਲਣਾ ਗਾ। ਤੇ ਕੜਾਹੀ ਆਪਣੀ ਗਰਮ ਆ, ਤੇ ਇਸ ਲਈ ਆਪਾਂ ਨੂੰ ਓਨਾ ਚਿਰ ਜਿੰਨਾ ਚਿਰ ਕੜਾਹੀ ਗਰਮ ਆ ਓਨਾ ਚਿਰ ਆਪਾਂ ਨੂੰ ਇਹ 'ਚ ਖੁਰਚਣਾ ਫੇਰਨਾ ਪਊਗਾ। ਤੇ ਚਲੋ ਭੈਣੇ ਫਿਰ ਖੰਡ ਪਾਉਣ ਲੱਗੇ ਤੁਹਾਨੂੰ ਦਿਖਾਵਾਂਗੇ। ਹਾਂਜੀ, Besan ਨੂੰ ਆਪਾਂ ਹਿਲਾਈ ਜਾਂਦੇ ਹਾਂ, ਕੜਾਹੀ ਬਿਲਕੁਲ ਠੰਡੀ ਹੋ ਗਈ ਤੇ ਹੁਣ ਇਹ Besan ਨੇ ਠੰਡਾ ਹੋ ਜਾਣਾ ਭੈਣੇ। ਤੇ ਕਿਉਂਕਿ ਪਹਿਲਾਂ ਕੜਾਹੀ ਗਰਮ ਸੀਗੀ, ਓਨਾ ਚਿਰ ਫਿਰ ਆਪਾਂ ਹਿਲਾਈ ਗਏ ਹਾਂ Besan. ਤੇ ਆਹ ਕੌਲੀ ਆਪਾਂ ਆਹ ਕੌਲੀ ਆਪਾਂ ਇੱਕ ਜਿਹੜੀ ਕੌਲੀ Besan ਦੀ ਲੈਤੀ ਸੀ ਉਹੀ ਕੌਲੀ ਘਿਓ ਦੀ ਲੈਤੀ ਸੀ, ਉਹੀ ਕੌਲੀ ਆਪਾਂ ਖੰਡ ਦੀ ਲੈਤੀ ਆ। ਇਹ ਖੰਡ ਭੈਣੇ ਮੈਂ ਪੀਹਣੀ ਹੈਗੀ, ਮੈਕਸੀ ਦੇ ਵਿੱਚ ਪੀਸ ਕੇ ਇਹਦਾ ਬੂਰਾ ਬਣਾਉਂਗੀ। ਜੇ ਤੁਹਾਡੇ ਕੋਲ ਬੂਰਾ ਖੰਡ ਆ ਤਾਂ ਤੁਸੀਂ ਬੂਰਾ ਖੰਡ ਪਾ ਸਕਦੇ ਹੋ, ਤੇ ਜੇ ਤੁਹਾਡੇ ਕੋਲੇ ਮੋਟੀ ਖੰਡ ਆ ਤਾਂ ਮੋਟੀ ਖੰਡ ਨੂੰ ਮੈਕਸੀ ਦੇ ਵਿੱਚ ਪੀਹ ਕੇ ਬੂਰਾ ਬਣਾ ਲਓ। ਹੁਣ ਮੈਂ ਇਹਦਾ ਬੂਰਾ ਬਣਾਉਣੀ ਆ। ਹਾਂਜੀ, ਆਪਾਂ ਨਾ ਇਹਦੇ ਉੱਤੇ ਪੱਖਾ ਛੱਡਤਾ ਸੀਗਾ ਤੇ ਪੱਖਾ ਛੱਡ ਕੇ ਆਪਾਂ ਹਿਲਾਈ ਗਏ ਆਂਗੇ ਤੇ ਇਹ ਹੋ ਗਿਆ ਹੁਣ ਠੰਡਾ, ਆਪਣਾ ਹੱਥ ਲੱਗਣ ਲੱਗ ਗਿਆ ਇਹਨੂੰ, ਤੇ ਬਾਹਲਾ ਵੀ ਨਹੀਂ ਆਪਾਂ ਠੰਡਾ ਕਰਨਾ ਇਹਨੂੰ। ਤੇ ਹੁਣ ਆਪਾਂ ਇਹ ਭੈਣੇ ਊਂ ਹੀ ਗੈਸ ਦੇ ਉੱਪਰ ਪਈ ਆ ਕੜਾਹੀ, ਆਪਾਂ ਗੈਸ ਨਹੀਂ ਚਲਾਉਣਾ ਗਾ, ਇਹ ਆਪਾਂ ਸਿਰਫ ਠੰਡਾ ਕੀਤਾ ਹੁਣ ਤਾਂ। ਤੇ ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਜਿਹੜੀ ਖੰਡ ਤੁਹਾਨੂੰ ਦਿਖਾਈ ਸੀ ਉਹ ਖੰਡ ਆਪਾਂ ਪੀਹ ਲਈ। ਹੁਣ ਆਪਾਂ ਇਹ 'ਚ ਖੰਡ ਪਾਉਣੇ ਆਂਗੇ। ਥੋੜ੍ਹੀ ਜਿਹੀ ਖੰਡ ਆਪਾਂ ਰੱਖ ਲੈਂਦੇ ਹੈਗੇ, ਇੰਨੀ ਕੁ ਖੰਡ ਪਾ ਕੇ ਆਪਾਂ ਮਿੱਠਾ ਚੈੱਕ ਕਰ ਲਾਂਗੇ। ਕਈ ਵਾਰ ਮਿੱਠਾ ਨਾ ਫਿਰ ਜ਼ਿਆਦਾ ਪੈ ਜਾਂਦਾ, ਫਿਰ ਮਿੱਠਾ ਇੰਨਾ ਕੋਈ ਖਾਂਦਾ ਨਹੀਂ ਗਾ। ਜਿੰਨਾ ਜਿੰਨਾ ਠੰਡਾ ਹੋਈ ਜਾਣਾ ਤਿਵੇਂ ਤਿਵੇਂ ਇਹਨੇ ਆਕੜੀ ਜਾਣਾ ਗਾ। ਦੇਖੋ ਆਕੜਨ ਲੱਗ ਗਿਆ ਨਾ, ਇਸ ਤਰ੍ਹਾਂ ਇਹਨੇ ਆਕੜਨ ਲੱਗ ਜਾਣਾ। ਕੋਈ ਮਿੱਠਾ ਘੱਟ ਖਾਂਦਾ ਹੁੰਦਾ ਭੈਣੇ, ਕੋਈ ਵੱਧ ਖਾਂਦਾ ਹੁੰਦਾ, ਤੇ ਤੁਸੀਂ ਮਿੱਠਾ ਪਾਉਣਾ ਆਪਣੇ ਹਿਸਾਬ ਨਾਲ। ਵੈਸੇ ਮਿੱਠਾ ਇਹਦੇ 'ਚ ਪ੍ਰੋਪਰ ਪੈਂਦਾ ਗਾ, ਜਿੰਨਾ Besan ਉਨਾ ਹੀ ਘਿਓ ਤੇ ਉਨਾ ਹੀ ਖੰਡ, ਮਿੱਠਾ ਪ੍ਰੋਪਰ ਪੈਂਦਾ ਇਹਦੇ 'ਚ।
ਤੇ ਕੋਈ ਘੱਟ ਖਾਂਦਾ ਤਾਂ ਉਹ ਥੋੜ੍ਹਾ ਪਾ ਲਵੇ। ਜਿਵੇਂ ਇਹ ਆਪਣੀ ਖੰਡ ਹੁੰਦੀ ਹੈਗੀ ਭੈਣੇ, ਜਿਹੜੀ ਤਾਂ ਆਪਾਂ ਦੇਸੀ ਖੰਡ ਲੈ ਕੇ ਆਉਂਦੇ ਆ, ਉਹਦੇ 'ਚ ਮਿੱਠਾ ਘੱਟ ਹੁੰਦਾ ਗਾ, ਬੂਰਾ ਖੰਡ 'ਚ ਉਹ ਜ਼ਿਆਦਾ ਮਿੱਠੀ ਨਹੀਂ ਹੁੰਦੀ ਗੀ। ਅਤੇ ਜਿਹੜੀ ਆਪਣੀ ਇਹ ਖੰਡ ਹੁੰਦੀ ਹੈਗੀ, ਇਹ ਥੋੜ੍ਹੀ ਜਿਹੀ ਵੱਧ ਮਿੱਠੀ ਹੁੰਦੀ ਆ। ਅਤੇ ਕਈ ਵਾਰ ਇਹ ਆਪਣੀ ਵੱਧ ਮਿੱਠੀ ਆਉਂਦੀ, ਇਹਦੇ 'ਚ ਵੀ ਭੈਣੇ ਕਈ ਤਰ੍ਹਾਂ ਦੀਆਂ ਖੰਡਾਂ ਆਉਂਦੀਆਂ ਨੇ। ਅਤੇ ਇਹ ਤੁਸੀਂ ਹੁਣ ਜਿਵੇਂ ਮੈਂ ਭੈਣੇ ਖੰਡ ਰਲ ਗਈ ਇਹਦੇ ਵਿੱਚ, ਮਾੜੀ ਜਿੱਥੇ ਉਂਗਲ ਲਾ ਕੇ ਇਸ ਤਰ੍ਹਾਂ ਨਾ ਆਪਾਂ ਚੈੱਕ ਕਰ ਲਾਂਗੇ, ਮਿੱਠਾ ਪ੍ਰੋਪਰ ਆਪਣਾ ਬਿਲਕੁਲ ਸਹੀ ਮਿੱਠਾ ਪਿਆ ਆਪਣਾ। ਅਤੇ ਆਪਣੀ ਇੰਨੀ ਕੁ ਖੰਡ ਆਪਣੀ ਬਚ ਗਈ। ਜੇ ਤੁਸੀਂ ਬੂਰਾ ਖੰਡ ਪਾਉਣੀ ਆ, ਫਿਰ ਤੁਸੀਂ ਉਸੇ ਤਰ੍ਹਾਂ ਕੌਲੀ ਭਰ ਕੇ ਪਾ ਲਿਓ। ਇਹ ਆਪਣੀ ਇੰਨੀ ਖੰਡ ਬਚ ਗਈ, ਥੋੜ੍ਹੀ ਜਿਹੀ ਬਚੀ ਹੈਗੀ, ਦੋ ਤਿੰਨ ਕੁ ਚਮਚੇ। ਅਤੇ ਕੁਛ ਅਸੀਂ ਮਿੱਠਾ ਵੀ ਭੈਣੇ ਘੱਟ ਖਾਂਦੇ ਹਾਂ। ਜਿਹੜੀਆਂ ਭੈਣਾਂ ਲਗਾਤਾਰ ਵੀਡੀਓ ਦੇਖਦੀਆਂ ਮੇਰੀ, ਉਹਨਾਂ ਭੈਣਾਂ ਨੂੰ ਪਤਾ ਹੈਗਾ ਵੀ ਅਸੀਂ ਮਿੱਠਾ ਘੱਟ ਖਾਂਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਇੱਥੇ ਪਾਵਾਂਗੇ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਭੈਣੇ ਖੁਸ਼ਬੂ ਦੇ ਲਈ ਨਾ ਬਹੁਤ ਵਧੀਆ ਹੁੰਦਾ, ਇਹ ਹਰ ਮਠਿਆਈ ਦੇ ਵਿੱਚ ਪਾਇਆ ਜਾਂਦਾ, ਇਹਦੇ ਨਾਲ ਨਾ ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਹੁਣ ਆਪਾਂ ਇਹਨੂੰ ਇਸੇ ਕੜਾਹੀ 'ਚ ਹੀ ਰੱਖ ਦਾਂਗੇ ਅਤੇ ਹਜੇ ਇਹਨੂੰ ਹੋਰ ਠੰਡਾ ਹੋਣ ਦਿਓ। ਇਹ ਜਮਾ ਜਮਾ ਹੀ ਠੰਡਾ ਹੋ ਜੂ ਭੈਣੇ ਆਪਣੀ ਪਿੰਨੀਆਂ ਵੱਟਣ ਦੇ ਲਈ, ਅਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ। ਹਾਂਜੀ, ਜਿਹੜੀ ਆਪਣੀ ਬਣਾਈ ਸੀਗੀ ਆਪਾਂ ਆਹ, ਅਤੇ ਇਹ ਆਪਾਂ ਕੜਾਹੀ ਦੇ ਵਿੱਚੋਂ ਥਾਲ ਦੇ ਵਿੱਚ ਕੱਢ ਲਈ ਸੀਗੀ। ਅਤੇ ਜਿਹੜੀਆਂ ਆਪਾਂ ਪਿੰਨੀਆਂ ਬਣਾਈਆਂ ਨੇ ਬੇਸਣ ਦੀਆਂ, ਇਹ ਆਪਾਂ ਥਾਲ ਦੇ ਵਿੱਚੋਂ ਕੜਾਹੀ 'ਚ ਕੱਢ ਲਈਆਂ ਅਤੇ ਕੜਾਹੀ ਦੇ ਵਿੱਚ ਕੜਾਹੀ ਦੇ ਵਿੱਚੋਂ ਥਾਲ 'ਚ ਕੱਢ ਲਈਆਂ ਵੀ ਇਹ ਸਮਾਰ ਕੇ ਠੰਡੀਆਂ ਹੋ ਜਾਣ, ਕਿਉਂਕਿ ਇਹ ਜਿੰਨਾ ਚਿਰ ਪੂਰ ਪ੍ਰੋਪਰ ਠੰਡੀਆਂ ਨਹੀਂ ਹੁੰਦੀਆਂ ਅਤੇ ਓਨਾ ਚਿਰ ਇਹ ਭੈਣੇ ਆਪਾਂ ਵੱਟ ਨਹੀਂ ਸਕਦੇ ਗੇ, ਕਿਉਂਕਿ ਫਿਰ ਜੇ ਆਪਾਂ ਥੋੜ੍ਹੀਆਂ ਜਿਹੀਆਂ ਵੀ ਇਹ ਨਾ ਕੋਸੀਆਂ ਵੱਟਤੀਆਂ ਤਾਂ ਇਹ ਆਕੜ ਜਾਣਗੀਆਂ ਠੰਡੀਆਂ ਹੋ ਕੇ। ਅਤੇ ਇਸ ਲਈ ਆਪਾਂ ਨੂੰ ਇਹ ਪ੍ਰੋਪਰ ਠੰਡੀਆਂ ਕਰਨੀਆਂ ਪੈਣੀਆਂ ਸੀਗੀਆਂ। ਫਿਰ ਆਪਾਂ ਥਾਲ 'ਚ ਕੱਢ ਲਈਆਂ ਸੀਗੀਆਂ ਅਤੇ ਹੁਣ ਥਾਲ ਦੇ ਵਿੱਚੋਂ ਆਪਾਂ ਪਿੰਨੀਆਂ ਵੱਟ ਕੇ ਤੁਹਾਨੂੰ ਦਿਖਾਉਣੇ ਆ। ਆਪਾਂ ਇੰਨਾ ਕੁ ਲੈ ਲੈਣਾ ਆਟਾ, ਜਿਵੇਂ pinni ਹੁੰਦੀ ਆ, ਆਪਾਂ ਹੋਟਲ ਤੋਂ ਲਿਆਉਣੇ ਆਗੇ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਵੱਟਦੇ ਨਾ ਇਹ ਪਿੰਨੀਆਂ, ਅਤੇ ਇਹਨਾਂ ਨੇ ਇਸੇ ਤਰ੍ਹਾਂ ਹੀ ਰਹਿਣਾ ਪੋਲੀਆਂ ਪੋਲੀਆਂ ਹੀ, ਅਤੇ ਇਹਨਾਂ ਨੇ ਕੈੜੀਆਂ ਨਹੀਂ ਹੋਣਾ ਗਾ, ਕਿਉਂਕਿ ਉੱਥੋਂ ਆਪਾਂ ਲੈ ਕੇ ਆਉਣੇ ਨਾ, ਪੋਲੀਆਂ ਪੋਲੀਆਂ ਹੁੰਦੀਆਂ ਉਹ। ਅਤੇ ਬਸ ਐਂ ਵੱਟ ਲਓ ਤੁਸੀਂ, ਐਂ ਇਹਨੂੰ ਕਰਕੇ ਹੱਥ ਦੇ ਉੱਤੇ ਇਹ ਗੋਲ ਗੋਲ ਬਣ ਜਾਣਗੀਆਂ। ਹੁਣ ਆਪਾਂ ਇੱਕ ਹੋਰ pinni ਵੱਟ ਕੇ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਬਸ ਥੋੜ੍ਹਾ ਥੋੜ੍ਹਾ ਲੈ ਲੈ ਕੇ ਅਤੇ ਆਪਾਂ ਸਾਰੀਆਂ ਪਿੰਨੀਆਂ ਇਸੇ ਤਰ੍ਹਾਂ ਹੀ ਵੱਟ ਲੈਣੀਆਂ ਨੇ।
ਪ੍ਰੋਪਰ ਗੋਲ ਬਣਨਗੀਆਂ ਇਹ ਪਿੰਨੀਆਂ। ਤੇ ਗੋਲ ਬਣਾ ਲਓ ਤੁਸੀਂ, ਜਿਵੇਂ ਮਰਜ਼ੀ ਸ਼ੇਪ ਦੇ ਲਓ ਤੁਸੀਂ, ਇਹ ਤੁਹਾਡੀ ਮਰਜ਼ੀ ਆ। ਜਾਣੀ ਤਾਂ ਕਹਿੰਦੇ ਹੁੰਦੇ ਨੇ ਭੈਣੇ ਟੇਚੀ ਢਿੱਡ 'ਚ ਹੀ ਆ। ਤੇ ਆਪਾਂ ਜਾਣੀ ਕਿ ਵੀ ਗੋਲ ਬਣਾਵਾਂਗੇ ਬਿਲਕੁਲ ਪ੍ਰੋਪਰ ਹਲਵਾਈ ਨਾਲ ਦੀਆਂ, ਜਿਸ ਤਰ੍ਹਾਂ ਹਲਵਾਈ ਤੋਂ ਲੈ ਕੇ ਆਉਂਦੇ ਆਪਾਂ, ਬਿਲਕੁਲ ਉਹੀ ਚੀਜ਼ ਬਣਾਵਾਂਗੇ ਆਪਾਂ। ਤੇ ਤਾਂ ਆਪਾਂ ਇਹਨੂੰ ਇੰਨਾ ਠੰਡਾ ਹੋ ਕੀਤਾ ਗਾ ਤੇ ਵੀ ਇਹ ਠੰਡੀਆਂ ਰਹਿਣ ਪ੍ਰੋਪਰ। ਪੋਲੀਆਂ ਹੀ ਰਹਿਣ ਵੀ ਇਹ ਠੰਡੀਆਂ, ਤਾਂ ਵੱਟੀਆਂ ਨੇ ਆਪਾਂ ਭੈਣੇ। ਚੰਗਾ, ਆਪਾਂ ਸਾਰੀਆਂ ਵੱਟ ਲਈਏ ਭੈਣੇ। ਆਪਣੀਆਂ ਪਿੰਨੀਆਂ ਸਾਰੀਆਂ ਵੱਟ ਕੇ ਤਿਆਰ ਹੋ ਗਈਆਂ। ਤੇ ਤੁਸੀਂ ਭੈਣੇ ਇਹ ਵੀਡੀਓ ਸਾਰੀ ਦੀ ਸਾਰੀ ਦੇਖਿਓ ਤੇ ਵੀ ਕਿਵੇਂ ਕਿਵੇਂ ਆਪਾਂ ਬਣਾਈ ਆ ਤੇ ਕਿਵੇਂ ਕਿਵੇਂ ਫਿਰ ਆਪਾਂ ਬਿਲਕੁਲ ਠੰਡਾ ਕਰਕੇ ਇਹਨੂੰ ਵੱਟਿਆ ਗਾ। ਤੇ ਕੜਾਹੀ ਭੈਣੇ ਥੋੜ੍ਹੀ ਜਿਹੀ ਆਪਣੀ ਗਰਮ ਰਹਿੰਦੀ ਹੈਗੀ ਤੇ ਉਹਦੇ ਵਿੱਚ ਕੋਸੀਆਂ ਹੀ ਰਹੀ ਗਈਆਂ ਨੇ। ਮੈਂ ਦੇਖਿਆ ਦੋ ਚਾਰ ਮਿੰਟ, ਫਿਰ ਭੈਣੇ ਕੰਮ ਵੀ ਕਰਨੇ ਹੁੰਦੇ ਨੇ ਹੈ ਨਾ। ਤੇ ਫਿਰ ਭੈਣੇ ਮੈਂ ਇਹਨੂੰ ਥਾਲ 'ਚ ਕੱਢ ਲਿਆ ਸੀ, ਥਾਲ ਦੇ ਵਿੱਚ ਪੱਖੇ ਥੱਲੇ ਧਰਤਾ, ਉਹ ਜਲਦੀ ਠੰਡਾ ਹੋ ਗਿਆ। ਤੇ ਫਿਰ ਮੈਂ ਤੁਹਾਨੂੰ ਪਿੰਨੀਆਂ ਵੱਟ ਕੇ ਦਿਖਾਈਆਂ ਨੇਗੀਆਂ। ਤੇ ਇਸੇ ਤਰ੍ਹਾਂ ਹੀ ਤੁਸੀਂ ਭੈਣੇ ਬਣਾ ਕੇ ਦੇਖਿਓ ਤੇ ਆਪਣੇ ਬੱਚਿਆਂ ਨੂੰ ਘਰੇ ਖਵਾਇਆ ਕਰੋ ਬਣਾ ਕੇ। ਤੇ ਦੇਖ ਲਓ ਆਪਣੇ ਇੱਕ ਕੌਲੀ ਦੇ ਨਾਲ ਆਪਣੀਆਂ ਕਿੰਨੀਆਂ ਪਿੰਨੀਆਂ ਤਿਆਰ ਹੋ ਗਈਆਂ। ਤੇ ਆਪਾਂ ਪਿਓਰ ਘਰੇ ਦੇਸੀ ਘਿਓ ਪਾਉਣੇ ਆਂਗੇ ਤੇ ਉੱਥੇ ਦੇਖ ਲਓ ਆਪਾਂ ਨੂੰ ਪਤਾ ਹੀ ਹੈ ਕਿਹੋ ਜਿਹਾ ਘਿਓ ਮਿਲਦਾ ਹੈ ਨਾ। ਤੇ ਇਸ ਲਈ ਭੈਣੇ ਮੈਂ ਕਹਿੰਦੀ ਹੁੰਦੀ ਵੀ ਘਰੇ ਬਣਾ ਲਓ ਚੀਜ਼, ਭਾਵੇਂ ਥੋੜ੍ਹੀ ਬਣਾ ਲਓ। ਤੇ ਨਵੀਂ ਨਵੀਂ ਭੈਣੇ ਰੈਸਪੀ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਭੈਣੇ, ਕਿਹੜੀ ਚੀਜ਼ ਦੀ ਤੁਹਾਨੂੰ ਰੈਸਪੀ ਚਾਹੀਦੀ ਆ ਉਹ ਦੱਸਿਆ ਕਰੋ, ਤੁਹਾਨੂੰ ਉਹੀ ਰੈਸਪੀ ਮਿਲੂਗੀ। ਤੇ ਚੰਗਾ ਭੈਣੇ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਸਵੇਰ ਨੌ ਵਜੇ ਡੇਲੀ ਆਪਣੀ ਵੀਡੀਓ ਆਉਂਦੀ ਆ। ਚੰਗਾ ਭੈਣੇ, ਤਬ ਤੱਕ ਲਈ ਸਤਿ ਸ੍ਰੀ ਅਕਾਲ।